ਕਿੱਥੋਂ ਦਾ ਰਹਿਣ ਵਾਲਾ ਐ ਸੀ ਇਹ ਦੇਖ ਕੇ ਆ ਜੀ ਦਾ ਤੇ ਮਿਰਜ਼ਾਨਪੁਰ ਨਹੀਂ 100 ਉਹ ਜਿਹੋਣੀ ਕਾ ਪਰ ਤਰ ਬਿਆਰ ਬਾਹਰ ਗੁਰਪ੍ਰਸਾਦ ਸਾਹਿਬ ਜੀ ਆਹ ਆ ਕਿੱਥੋਂ ਦਾ ਰਹਿਣ ਵਾਲਾ ਐਗਾ ਸੀਗਾ ਇੱਥੇ ਲੱਗਦਾ ਤੀਸਰੇ ਸਾਰੀ ਸਾਰੀ ਕਟੜਾ ਨਿਕਲ ਜਾ ਜੀ ਸਾਡੇ ਬਲਕਿ ਜਿਹੜਾ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਐ ਆ ਡਾਲੀਆ ਮਿਰਜ਼ਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਦਾ ਹੀ ਕੰਨ ਵਾਲਾ ਹੈਗਾ ਅ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆਪ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰਿਆ ਸੀ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਵੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਦ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀਡੀ ਸਾਹਿਬ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੇ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀ ਐਂਡ ਐਸਓਜੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਡਨ ਨਨ ਸਰਚ ਜਿਹੜਾ ਹੈਗਾ ਕੌਮਿੰਗ ਆਪਰੇਸ਼ਨ ਕੀਤਾ ਨੰਨ ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਐਟ ਫਕਸ਼ਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਦਿੱਤਾ ਇੱਕ ਹੋਰ ਦੀ ਸਾਹਮਣੇ ਸੀ ਸਰ ਜੀ ਜੀ ਸਰ ਇੱਕ ਕਿਸਮ ਦਾ ਦੇਖੋ ਉਹ ਜੇਲ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਸਾਰੀ ਕਾਬੇ ਆ ਗਈ ਦੇਖੋ ਕੀ ਕਾਰਨ ਸੇ ਮਾਰਨ ਦਾ ਦੇਖੋ ਇਹ ਜੋ ਨਾ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਦੇਖ ਰਹੇ ਹੈ ਬਟ ਪ੍ਰਾਇਮਾ ਫੈਸਾਈ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਤੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ ਆਫ ਨਾਊ ਇਹੋ ਜਿਹਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀ ਐਮ ਬੜੀ ਵੀ ਆਈ ਸੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹਨ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟ੍ਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰਵੰਡਰ ਕਰ ਆਪਣੀ ਸਾਰੀ ਦਸ ਹੋ ਗਈ ਜੀ ਜੀ ਸਿਰ ਚ ਕੋਲੀ ਮਾਰੀ ਨਾ ਆਪਣੇ ਉਹ ਜਦੋਂ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦਾ ਮੈਂ ਕਾਰਨ ਕੀ ਲੱਗਾ ਵੀ ਸਸਨ ਸਰਪਤ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇਹਨਾਂ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਇਹ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਬਟ ਅਨਫੋਰਚਨਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਸਟੂ ਸਿਟੀ ਐਂਡ ਐਸਪੀ ਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕੁਝ ਇਹ ਵੀ ਐਸ਼ੀ ਏਰੀਆਸ ਆ ਕੇ ਜੜੀ ਕੋਈ ਆਫਰ ਦਾ ਡੈਮੇਜ ਨਾ ਹੋ ਜਾਏ ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਆਰਡਿਨੇਸ਼ਨ ਕੀਤਾ ਹੈਗਾ ਐਂਡ ਪੂਰਾ ਮੇਰਾ ਨਾਮ ਦਰਬਾਰਾ ਸੰਗਾ ਸੀ ਮਤਲਬ ਇਹ ਵੀ ਸਰੀਰ ਸਾਹਿਬ 3:20 25 ਮਿੰਟ ਦਾ ਟਾਈਮ ਸੀਗਾ ਮੈਂ ਰੁਟੀਨ ਤਰ੍ਹਾਂ ਘਰੋਂ ਉੱਠਿਆ ਸਰੀਰ ਤੇ ਮੈਂ ਸਨਾਨ ਪਾਣੀ ਕਰਕੇ ਗੁਰਦਸਾਹ ਜਾਣਾ ਸੀਗਾ ਤੇ ਤੁਹਾਨੂੰ ਕਿ 3:25 ਤੋਂ ਲੈ ਕੇ 3:30 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣਾਈ ਹੈ ਮੇਰਾ ਇੱਥੋਂ ਘਰ 200 ਮੀਟਰ ਦੂਰ ਆ ਇਕਦਮ ਜਿਵੇਂ ਇੱਧਰ ਤੇ ਉਦੋਂ ਫਾਇਰ ਕਰਨ ਵਾਲੇ ਤੇ ਟੁਖਰਾਰ ਹੋ ਗਿਆ ਸੀ ਆ ਅਣਗੁਣ ਇਕੱਠਾ ਹੋ ਗਿਆ ਸੀ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅਲੱਗ ਲੱਗਾ ਹੋਇਆ ਸੀ ਫਿਰ ਅਸੀਂ ਵਾਜਾਂ ਮਾਰੀਆਂ ਨੇ ਉਹ ਆਪਣੀ ਭਿਹਾਈ ਦੀ ਵਾਜਾਂ ਮਾਰੀਆਂ ਭਿਹਾਈ ਦੀ ਵਾਜਾਂ ਮਾਰੀ ਨਾ ਲੱਗੇ ਕਿ ਉਹ ਅੰਦਰ ਹੋਏਗਾ ਕਵਾਜ ਦੇਗਾ ਇਹਨਾਂ ਨੂੰ ਨਹੀਂ ਪਤਾ ਸਾਨੂੰ ਉਹਨਾਂ ਦੀ ਡੈਥ ਹੋ ਗਈ ਆ ਹਾਂਜੀ ਤੇ ਫਿਰ ਜਦੋਂ ਆਈਏ ਪੁਲਸੋਂ ਪੁੱਛ ਕੇ ਬਾਬਾ ਜਰਬਾਦ ਆਈਆਂ ਵੀ ਦਰਵਾਜ਼ਾ ਤੋੜ ਲੀਏ ਉਹਨਾਂ ਕਹਿੰਦੇ ਦਰਵਾਜ਼ਾ ਤੋੜੂ ਅੰਦਰ ਹੋ ਜੇ ਫਿਰ ਅਸੀਂ ਜੰਗਲਾ ਤੋੜਿਆ ਗੇਟ ਦਾ ਅੰਦਰ ਹੋਏ ਆ ਅੰਦਰ ਜਾ ਕੇ ਵੇਖਿਆ ਤਾਂ ਦੋਵੇਂ ਡੱਡ ਬਾੜੀ ਦੇ ਖੂਨ ਨਾਲ ਲੱਤ-ਪੱ ਕਿੰਨੇ ਕੀਤੀ ਫਾਈਟਿੰਗ ਹਾਂਜੀ ਫਾਈਟਿੰਗ ਕਿੰਨੇ ਕੀਤੀ ਹੈ ਫਾਈਟਿੰਗ ਉਹਨਾਂ ਦਾ ਇਹਨਾਂ ਦੀ ਜਿਹੜੀ ਬੇਟੀ ਸਾਡੇ ਡੈਥ ਹੋ ਜਨਾ ਇਹਦਾ ਇਹਦਾ ਹਸਬੰਦ ਸੀ ਜਿਹੜਾ ਪਹਿਲਾਂ ਆਰਮੀ ਦੀ ਸਰਵਿਸ ਕਰਦਾ ਸੀ ਉਹਨਾਂ ਮਤਲਬ ਕੋਰਟ ਕੇਸ ਚੱਲਦਾ ਸੀਗਾ ਹਾਂਜੀ ਇਹ ਕਹਿੰਦਾ ਮੈਂ ਤੁਹਾਨੂੰ ਵਿਸਾਉਣਾ ਨਾ ਤੁਹਾਨੂੰ ਖਰਚਾ ਜਣਾਉ ਕੋਈ ਹੁੰਦਾ ਹਾਂ ਆ ਵੈਸੇ ਵੀ ਧੋਕੇਂ ਦੇ ਰਿਹਾ ਮੈਂ ਤੁਹਾਨੂੰ ਮਾਰ ਦਿੰਦਾ ਮੈਂ ਹਾਂਜੀ ਤੇ ਜਦੋਂ ਲੱਗਦਾ ਹੈ ਇਹਦੀ ਸੀਸੀਟੀਵੀ ਕੈਮਰੇਜ ਦੀ ਗੱਲ ਹੀ ਲੱਗਦਾ ਹਾਂਜੀ ਤੇ ਉਹਨਾਂ ਦੀ ਡੈਥ ਹੋ ਗਈ ਹੋਂ ਦੋਨਾਂ ਦੀ ਉਹਨਾਂ ਦੀ ਡੈਥ ਉਹਦਾ ਡੈਥ ਹੋਈ ਜਾਂਦੀ ਇਹ ਕਿਹੜੀ ਚੀਜ਼ ਨਜਰੇ ਨੇ ਹਮਲਾ ਕੀਤਾ ਹੁਣ ਪੁਲਿਸ ਉਤਰਦੇ ਮੁਤਾਬਕ ਇੱਕ ਹੀ ਫੋਟੋ ਸਾਹਮਣੇ ਵਰਤੀ ਹੈ ਨਾ ਅੱਛਾ ਜੀ ਹਾਂਜੀ ਹੁਣ ਕੀ ਮੰਤ ਕਰਦੇ ਮੰਗੇ ਪਰਸੰਦ ਤੇ ਆਪਣੇ ਸਖਤ ਤੋਂ ਸਹਾਇਤਾ ਮਿਲੇ ਸਾਰੇ ਤੋਂ ਕਹਿੰਦੇ ਆਪਨੇ ਪਹਿਲਾਂ ਮਿਲ ਚੁਕੀ ਹੈ ਪਰ ਆਪਣੇ ਆਪ ਨੂੰ ਦੇ ਦੀਏ ਨੇ ਠੀਕ ਹੈ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ ਪਰ ਹੁਣ ਪਰ ਲੱਗਾ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ ਕੋਈ ਪੁਲਿਸ ਅਧਿਕਾਰੀ ਆਇਆ ਹੈ ਪੁਲਿਸ ਅਧਿਕਾਰੀ ਆਇਆ ਹੈ ਮੌਜੂਦਾ ਐਸਐਚਓ ਆਇਆ ਹੈ ਡੀਐਸਪੀ ਸਾਹਿਬ ਆਇਆ ਹੈ ਹੋਰ ਪਰਫੋਰਮੈਂਸ ਸੈਕਸ਼ਨ ਦੀ ਟੀਮ ਆਈ ਹੈ ਤੁਹਾਨੂੰ ਜਿਹੜੀ ਡੈਡ ਬੋਡੀ ਹੋ ਕਿੱਥੇ ਹੈ ਡੈਡ ਬ ਸਾਡੇ ਨਾਲ ਸਪੈਂਸ ਹੋ ਗਿਆ ਨਾਲੇ ਹੋਰ ਜ਼ਿੰਦਗੀ ਨੌਂ ਰੌਦ ਫਾਇਰ ਹੋਇਆ ਜਦੋਂ ਜੇ ਇੱਕ ਅਨ ਚੱਲਿਆ ਤਾਂ ਅੱਠ ਨੌਂ ਬੰਦਮਤ ਕਰ ਲੈ ਪੁਲਸ ਨੇ ਖਾਰੀ ਇਹ ਪਰਸਨਲ ਨਹੀਂ ਇਹ ਪਰਸਨਲ ਨਹੀਂ ਕਹਿੰਦੇ ਕੱਲ ਤੋਂ ਜੇਲ੍ਹ ਜੇਲ੍ਹ ਮਤਲਬ ਗੇਟ ਤੋਂ ਏਕੇ 47 ਦੀ ਚੋਰੀ ਹੋ ਗਈ ਪੁਲਿਸ ਉਤਰਾ ਪਰ ਲਗਾ ਨੂੰ ਅੱਛਾ ਜੀ ਤੇ ਕੱਲ ਦਾ ਲੈ ਕੇ ਘੁੰਮਣਿਆ ਸਕਦੇ ਉਹਨੂੰ ਕੋਈ ਨਿਕਵਰ ਨਹੀਂ ਕੀਤਾ ਨੂੰ ਐਡਾ ਵਡਾ ਨੁਕਸਾਨ ਕਰ ਗਿਆ ਉਹਦੀ ਏਕੇ 47 ਜਿਹੜੀ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਨੂੰ ਕੰਮ ਬੰਦਾ ਲੈ ਕੇ ਭੱਜੇ ਉਹਨੂੰ ਰਿਕਵਰੀ ਨਹੀਂ ਹੋਇਆ ਗਿਆ ਇਹਨਾਂ ਨੂੰ ਧੀ ਸਿਸਟਰ ਹੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਤਮਗਾਂਦਾ ਹੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਇਹ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਆਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਹਮਜੇ ਤੇ ਤੇ ਉੱਠਣ ਹੀ ਲੱਗੇ ਤੇ ਉਹੜਾ ਨੂੰ ਗੋਲੀ ਮਾਰ ਦਿੱਤਾ ਆਪਣੇ ਆਪਣੇ ਆਪ ਗੋਲੀ ਮਾਰ ਮਦਰ ਨੂੰ ਵੀ ਗੋਲੀ ਮਾਰ ਦਿੱਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਆ ਕਹਿੰਦਾ ਘਰ ਪੈਂਦੀ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੋਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰਦੇ ਇਹਨੇ ਕਿਹਾ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਕੋਲ ਵੀ ਕਰ ਲਿਆ ਹਾਂਜੀ ਹਾਂਜੀ ਠੀਕ ਹੈ